ਤੁਹਾਡੇ ਦੀਦਾਰ ਤੋਂ ਬਗੈਰ ਕੁਝ ਖਾਣਾ ਪੀਣਾ ਅੱਛਾ ਨਹੀਂ ਲੱਗਦਾ। ਭਾਈ ਸਾਹਿਬ ਨੇ ਜੋ ਬਚਨ ਕੀਤੇ ਵਿਦਵਾਨਾਂ ਨੇ ਸੰਭਾਲੇ। ਕਹਿਣ ਲੱਗੇ ਰਾਮ ਕੋਇਰ ਭਾਈ ਕੈ ਕਥਾ, ਭਾਈ ਰਾਮ ਕੋਇਰ ਜੀ ਔਰ ਆਪ ਬਚਨ ਕਰਦੇ, ਸੁਨ ਸਰੋਤਾ ਬੀਤੀ ਸੁਭ ਜਥਾ। ਇਹ ਸਰੋਤਾ ਜਨੋ ਸੁਣੋ, ਜਿਵੇਂ ਸਾਰੀ ਗੱਲ ਹੋਣਾ ਕੀਤੀ। ਕਹਿੰਦੇ ਅਬ ਚਲ ਨਗਰ ਜਾਤ ਜਗ ਮਗ ਮਾਹੀ। ਜਗਤ ਦੇ ਮਾਲਕ ਗੁਰੂ ਗੋਬਿੰਦ ਸਿੰਘ ਮਹਾਰਾਜ ਅਬਚਲ ਨਗਰ ਨੰਦੇੜ ਵੱਲ ਨੂੰ ਜਾ ਰਹੇ ਸਨ। ਕਹਿੰਦੇ ਮੈਂ ਸੰਗ ਤਜਿਓ ਤਹਿ ਨਾਹੀ, ਮੈਂ ਉਹਨਾਂ ਦਾ ਸਾਥ ਨਹੀਂ ਛੱਡਿਆ। ਮੈਂ ਵੀ ਭਾਈ ਸਾਹਿਬ ਕਹਿੰਦੇ, ਭਾਈ ਰਾਮ ਕੁਇਰ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਜਾ ਰਿਹਾ ਸਾਂ, ਆਨੰਦ ਦੇ ਖੇੜੇ ਵਿੱਚ ਸਾਂ, ਮੇਰਾ ਮਾਲਕ ਨਾਲ ਸੀ। ਕਹਿੰਦੇ ਮਮ ਮਾਤਾ ਪਿੱਛੇ ਕੇ ਧਾਈ, ਮੇਰੀ ਮਾਂ, ਮੇਰੀ ਮਾਤਾ, ਮੇਰੀ ਜਨਮਦਾਤੀ ਪਿੱਛੋਂ ਦੌੜਦੀ ਹੋਈ ਸਫ਼ਰ ਮੰਜ਼ਲਾਂ ਨੂੰ ਮਾਰਦੀ ਹੋਈ ਪਹੁੰਚ ਗਈ। ਕਹਿਣ ਲੱਗੇ ਕੇਤਕ ਦੂਰ ਮਿਲੀ ਤੈ ਆਈ। ਅਜੇ ਦਮਦਮਾ ਸਾਹਿਬ ਤੋਂ ਕੋਈ ਦੂਰੀ ਤੇ ਗਏ ਤੇ ਮਾਂ ਉੱਥੇ ਆ ਕੇ ਮਿਲ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ। ਕਹਿੰਦੇ ਕਰ ਬੰਦਨ ਕੋ ਅਰਜ ਗੁਜ਼ਾਰੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਤੇ ਆ ਕੇ ਭਾਈ ਰਾਮ ਕੁਇਰ ਸਾਹਿਬ ਦੀ ਮਾਂ ਨੇ ਮੱਥਾ ਟੇਕਿਆ ਸੋ ਤੇ ਦੋਨੇ ਹੱਥ ਜੋੜ ਕੇ ਫਿਰ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਆ। ਕਹਿਣ ਲੱਗੀ ਏਕ ਪੁੱਤਰ ਹੈ ਮੋਹਿ ਆਗਾਰੀ, ਮੇਰੇ ਘਰ ਵਿੱਚ ਇੱਕੋ ਪੁੱਤਰ ਆ, ਮੇਰੇ ਤੇ ਕਿਰਪਾ ਕਰੋ, ਮੈਂ ਕਿਸ ਤਰ੍ਹਾਂ ਖਾਲੀ ਮੁੜ ਜਾਵਾਂ, ਇਹਦੇ ਤੋਂ ਬਗੈਰ ਮੇਰਾ ਜੀਅਰਾ ਨਹੀਂ ਜੇ ਲੱਗਦਾ, ਤੁਸੀਂ ਕਿਰਪਾ ਕਰੋ, ਤੁਹਾਡੀ ਆਖੀ ਮੰਨ ਜਾਏ। ਕਹਿੰਦੇ ਕਿਰਪਾ ਸਿੰਧ ਇਹੋ ਕਿਰਪਾ ਕੀਜੈ, ਇਹ ਕਿਰਪਾ ਦੇ ਖਜ਼ਾਨੇ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਸੀਂ ਕਿਰਪਾ ਕਰੋ, ਮੇਰਾ ਪੁੱਤਰ ਸੰਗ ਮੁਝ ਦੀਜੈ, ਮੇਰਾ ਪੁੱਤਰ ਭਾਈ ਰਾਮ ਕੁਇਰ ਜਿਹੜਾ ਹੈ ਮੇਰੇ ਨਾਲ ਭੇਜ ਦੇਣਾ ਕਰੋ। ਤੇ ਉਸ ਵੇਲੇ ਫਿਰ ਭਾਈ ਰਾਮ ਕੁੰਵਰ ਜੀ ਕਹਿੰਦੇ ਮੁਝ ਸੋ ਕਹਿਓ ਜਾਓ ਤੁਮ ਭਾਈ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੀ ਸਰਕਾਰ ਕਹਿਣ ਲੱਗੇ ਭਾਈ ਰਾਮ ਕੁੰਵਰ ਜੀ ਤੁਸੀਂ ਜਾਣਾ ਕਰੋ, ਹੁਣ ਤੁਸੀਂ ਸਾਡੇ ਨਾਲ ਨਾ ਜਾਵੋ, ਆਪਣੀ ਮਾਤਾ ਨਾਲ ਜਾਵੋ। ਜਨਨੀ ਹੇਤ ਲੈਣ ਕੇ ਆਈ। ਦੇਖੋ ਐਨਾ ਪੈਂਡਾ ਤੈਅ ਕਰਕੇ ਤੁਹਾਡੀ ਮਾਂ ਤੁਹਾਨੂੰ ਲੈਣ ਵਾਸਤੇ ਆਈ ਆ, ਵਾਪਸ ਘਰ ਲੈ ਕੇ ਜਾਣਾ ਚਾਹੁੰਦੀ ਏ। ਮਾਰਗ ਦੂਰ ਉਲੰਗਤ ਧਾਈ, ਬਹੁਤ ਲੰਮਾ ਪੈਂਡਾ ਤੈਅ ਕਰਕੇ ਆਈ ਆ। ਅਬ ਕੈਸੇ ਏਕਲ ਫਿਰ ਜਾਈ, ਇਹ ਫਿਰ ਇਕੱਲੀ ਕਿਵੇਂ ਵਾਪਸ ਜਾਵੇ।
ਆਉਂਦੀ ਤਾਂ ਉਤਸ਼ਾਹ ਨਾਲ ਆਈ ਕਿ ਮੈਂ ਪੁੱਤਰ ਨੂੰ ਨਾਲ ਲੈ ਕੇ ਆਵਾਂਗੀ, ਪੁੱਤਰ ਮੇਰੇ ਨਾਲ ਆਵੇਗਾ। ਅਗਰ ਤੂੰ ਨਾ ਗਿਆ, ਵਿਛੋੜੇ ਦੇ ਦੁੱਖ ਨਾਲ ਇਹਦਾ ਸਫ਼ਰ ਤੈਅ ਨਹੀਂ ਹੋਣਾ, ਤੂੰ ਨਾਲ ਜਾਣਾ ਕਰ। ਤੇ ਫਿਰ ਭਾਈ ਸਾਹਿਬ ਕਹਿੰਦੇ, ਮੇਰੋ ਨੇਮ ਹੋਏ ਨਿਰਬਾਹੂ। ਮਹਾਰਾਜ ਇੱਥੇ ਮੇਰਾ ਨੇਮ ਨਿਭਦਾ ਹੈ। ਨੇਮ, ਨੇਮ ਜਿਹੜਾ ਨਿਤ ਕਰੀਏ ਉਹਨੂੰ ਨਿਤ ਨੇਮ ਕਹਿੰਦੇ ਨੇ। ਨਿਤ ਨੇਮ ਉਹਨੂੰ ਕਹਿੰਦੇ ਜਿਹੜਾ ਨਿਤ ਕਰੀਏ ਹਰ ਰੋਜ਼, ਤੇ ਜਿਹੜਾ ਕਦੇ ਕਦਾਈ ਕਰਨਾ ਉਹਨੂੰ ਆਪਾਂ ਨਿਤ ਨੇਮ ਨਹੀਂ ਕਹਿ ਸਕਦੇ। ਔਰ ਉਹ ਆ ਜਿਹੜਾ ਰੋਜ਼ ਹੋਵੇ ਉਹ ਨਿਤ ਨੇਮ ਨਿਜਮ ਹੈ। ਮਹਾਰਾਜ ਇਹ ਮੇਰਾ ਨਿਜਮ ਹੈ ਰੋਜ਼ ਦਾ, ਰਹਿਣਾ ਹਮੇਸ਼ ਆਪ ਕੇ ਪਾਹੂ। ਮੈਂ ਤਾਂ ਹਮੇਸ਼ਾ ਤੁਹਾਡੇ ਕੋਲ ਰਹਿਣਾ, ਇੱਧਰੋਂ ਆਇਆ ਤੁਹਾਡਾ ਦੀਦਾਰ, ਇੱਧਰੋਂ ਆਇਆ ਤੁਹਾਡੇ ਬਚਨੋਂ ਬਲਾ ਸੁਣੇ, ਇੱਧਰੋਂ ਆਇਆ ਤੁਹਾਡਾ ਦਰਸ਼ਨ ਕੀਤਾ। ਦਰਸ਼ਨ ਕਰੋ ਤਾਂ ਅਚੋ ਆਹਾਰਾ। ਮਹਾਰਾਜ ਮੇਰਾ ਪਰਨ ਇਹ ਆ, ਜਿੰਨਾ ਚਿਰ ਭਾਈ ਰਾਮ ਕੁੰਵਰ ਜੀ ਕਹਿੰਦੇ ਮੈਂ ਤੁਹਾਡਾ ਦਰਸ਼ਨ ਨਹੀਂ ਨਾ ਕਰਦਾ, ਓਨਾ ਚਿਰ ਮੈਂ ਕੁਝ ਛਕਦਾ ਛਕਾਉਂਦਾ ਨਹੀਂ। ਇਹ ਸਿੰਘਾਂ ਦਾ ਆਪਣਾ ਆਪਣਾ ਨਿਯਮ ਹੁੰਦਾ, ਸਾਰਿਆਂ ਤੇ ਲਾਗੂ ਨਹੀਂ ਹੁੰਦਾ। ਮੈਂ ਸੰਪਰਦਾ ਦੇ ਵਿੱਚ ਪੜ੍ਹਦਾ ਰਿਹਾ, ਬੜੇ ਸਿੰਘ ਦੇਖੇ ਮੈਂ, ਜਿੰਨਾ ਚਿਰ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਰਸ਼ਨ ਨਹੀਂ ਸੀ ਨਾ ਕਰ ਲੈਂਦੇ, ਓਨਾ ਚਿਰ ਉਹ ਪਾਣੀ ਦੀ ਘੁੱਟ ਵੀ ਨਹੀਂ ਸੀ ਲੰਘਾਉਂਦੇ। ਉਹਨਾਂ ਨੇ ਤੜਕੇ ਇਸ਼ਨਾਨ ਪਾਨ ਕਰਕੇ ਬਾਣੀ ਪੜ੍ਹ ਕੇ ਪਹਿਲਾਂ ਮਹਾਰਾਜ ਦਾ ਦਰਸ਼ਨ ਕਰਨਾ, ਫਿਰ ਕੋਈ ਜਲ ਪਾਣੀ ਛਕਣਾ। ਤੇ ਕਈ ਵਾਰ ਸੁਬਾਹ ਹੀ ਸਫ਼ਰ ਵਿੱਚ ਹੋਣਾ ਤੇ ਓਨਾ ਚਿਰ ਕੁਝ ਨਹੀਂ ਛਕਣਾ ਜਿੰਨਾ ਚਿਰ ਗੁਰੂ ਘਰ ਜਾ ਕੇ ਗੁਰੂ ਕਾ ਦੀਦਾਰ ਨਾ ਕਰ ਲੈਣਾ। ਇਹ ਆਪਣਾ ਨਿਯਮ ਹੈ, ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਆਪਣੇ ਸਰੀਰ ਦੀ ਨਿਜ਼ਮਾਵਲੀ। ਭਾਈ ਸਾਹਿਬ ਵੀ ਕਹਿੰਦੇ ਕਿ ਪਾਤਸ਼ਾਹ ਮੇਰਾ ਨਿਜ਼ਮ ਇਹ ਨਿਭਦਾ ਹੈ ਕਿ ਮੈਂ ਤੁਹਾਡਾ ਦਰਸ਼ਨ ਕਰਕੇ ਫੇਰ ਕੁਝ ਛਕਦਾ ਆ। ਬਿਨ ਹੇਰੇ ਰਹੋ ਕਹੋ ਨਿਰਹਾਰਾ। ਮਹਾਰਾਜ ਬਿਨਾਂ ਤੁਹਾਡਾ ਦੀਦਾਰ ਕੀਤੇ ਤੋਂ ਔਰ ਭੋਜਨ ਤੋਂ ਬਗੈਰ ਫਿਰ ਮੈਂ ਕਿਵੇਂ ਬਚਾਂਗਾ? ਇਹ ਸਰੀਰ ਦਾ ਧਰਮ ਹੈ, ਇਹ ਅੰਨ ਜਲ ਨਾਲ ਚੱਲਦਾ ਆ। ਤੁਮ ਵਿਛਰੇ ਜਬ ਅੰਨ ਨਾ ਖਾਹੋ। ਮਹਾਰਾਜ ਤੁਹਾਡਾ ਹੁਕਮ ਮੰਨ ਕੇ ਮੈਂ ਤੁਹਾਡੇ ਤੋਂ ਦੂਰ ਮਾਤਾ ਦੇ ਨਾਲ ਚਲੇ ਜਾਣਾ ਹੈ, ਤੇ ਜਦੋਂ ਮੈਂ ਚਲਾ ਗਿਆ, ਜਦੋਂ ਮੈਂ ਫਿਰ ਭੋਜਨ ਪਾਣੀ ਨਾ ਛਕਿਆ, ਉੱਥੇ ਜਾ ਕੇ ਮੈਨੂੰ ਦੀਦਾਰ ਤੁਹਾਡਾ ਸਰਗੁਣ ਸਰੂਪ ਵਿੱਚ ਨਹੀਂ ਹੋਵੇਗਾ। ਤੇ ਮੇਰੇ ਦਾਤਿਆ ਫਿਰ ਜਦੋਂ ਮੈਂ ਨਾ ਕੁਝ ਛਕਿਆ ਕਿ ਬਿਦ ਇਹ ਸਰੀਰ ਨਿਰਭੈ ਹੋਂ, ਤੇ ਫਿਰ ਇਹ ਮੇਰਾ ਸਰੀਰ ਜਿਹੜਾ ਮਾਂ ਦੇ ਨਾਲ ਹੁਣ ਜਾਵੇਗਾ, ਇਹ ਕਿੰਨਾ ਕੁ ਚਿਰ ਨਿਭੇਗਾ? ਅੰਨ ਜਲ ਨਾ ਛਕਿਆ ਤੇ ਕੁਝ ਸਮਾਂ ਵੀ ਨਹੀਂ ਨਿਭੇਗਾ। ਪ੍ਰਥਮ ਕਰੋ ਕੋ ਅਸ ਉਪਚਾਰਾ। ਤੇ ਜੇ ਮਹਾਰਾਜ ਦਾਤਾ ਸਾਹਿਬ ਮੈਂ ਤੁਹਾਡੇ ਹੁਕਮ ਅੱਗੇ ਸਿਰ ਝੁਕਾਉਣਾ ਆ, ਭਾਈ ਰਾਮ ਕੁੰਵਰ ਕਹਿੰਦੇ ਜੇ ਮੈਨੂੰ ਭੇਜਣਾ ਦੇਣਾ, ਮੈਂ ਜਾਣ ਲਈ ਤੁਹਾਡਾ ਹੁਕਮ ਮੰਨ ਕੇ ਬਿਲਕੁਲ ਤਿਆਰ ਹਾਂ, ਤੇ ਫਿਰ ਮੇਰੇ ਤੇ ਕਿਰਪਾ ਕਰੋ ਕਿ ਮੇਰਾ ਕੋਈ ਇਲਾਜ ਕਰੋ।
ਕਿ ਮੈਨੂੰ ਦੀਦਾਰ ਤੁਹਾਡਾ ਹੋਵੇ ਤੇ ਫਿਰ ਮੇਰਾ ਉਹ ਨਿਯਮ ਜ਼ਿੰਦਗੀ ਦਾ ਜਿਹੜਾ ਕੀਤਾ ਹੈ ਨਾ ਕਿ ਪਹਿਲਾਂ ਦਰਸ਼ਨ ਕਰਨਾ ਤੇ ਫਿਰ ਕੋਈ ਅੰਨ ਜਲ ਛਕਣਾ, ਉਹ ਨਿਭ ਜਾਵੇ। ਮਹਾਰਾਜ ਹੁਣ ਤੁਸੀਂ ਕਿਰਪਾ ਕਰੋ, ਬਾਹਰ ਹਟਾਵੋ ਦੇਸ ਮਜ਼ਾਰਾ। ਫਿਰ ਕਹਿਣ ਲੱਗੇ ਮੈਨੂੰ ਮੇਰੇ ਦੇਸ਼ ਨੂੰ ਵਾਪਸ ਮੋੜ ਦਿਆ ਜੀ, ਮੈਂ ਚਲਾ ਜਾਵਾਂਗਾ। ਮਹਾਰਾਜ ਦੇ ਅੱਗੇ ਸਵਾਲ ਰੱਖ ਦਿੱਤਾ। ਧੰਨ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਸੱਚਾ ਪਾਤਸ਼ਾਹ ਸਿੱਖ ਨੂੰ ਪਿਆਰ ਕਰਨ ਵਾਲਾ, ਕਿਉਂਕਿ ਸਿੱਖ ਸਤਿਗੁਰੂ ਦੇ ਨਾਲ ਜੁੜਿਆ ਹੋਇਆ ਹੈ। ਕਹਿਣ ਲੱਗੇ ਚੜੋ ਅਖੇਰ ਹੇਤ ਜਬ ਬਾਹਰ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਭਾਈ ਸਾਹਿਬ ਤੁਹਾਡਾ ਇਹ ਵੀ ਪ੍ਰਬੰਧ ਕਰ ਦਿੰਦੇ ਹਾਂ, ਤੁਸੀਂ ਮਾਤਾ ਦੇ ਨਾਲ ਆਪਣੀ ਦੇ ਜਾਵੋ, ਜਾ ਕੇ ਉਧਰ ਦੀਆਂ ਸਿੱਖ ਸੰਗਤਾਂ ਨੂੰ ਵੀ ਤਾਰੋ, ਗੁਰੂ ਨਾਨਕ ਸਾਹਿਬ ਦੇ ਦੇ ਘਰ ਦਾ ਉਪਦੇਸ਼ ਸੁਣਾਵੋ। ਤੇ ਜਦੋਂ ਤੁਸੀਂ ਬਾਣੀ ਪੜ੍ਹ ਕੇ ਇਸ਼ਨਾਨ ਪਾਨ ਕਰਕੇ ਤੇ ਘੋੜੀ ਤੇ ਅਸਵਾਰ ਹੋ ਕੇ ਫਿਰ ਔਰ ਸੈਰ ਸਪਾਟੇ ਵਾਸਤੇ ਜਾਓਗੇ ਨਾ ਜੰਗਲ ਬਹਿਲੇ ਦੇ ਵਿੱਚ, ਕਹਿਣ ਲੱਗੇ ਜਦੋਂ ਉਸ ਪਾਸੇ ਜਾਓਗੇ ਹਮਰੋ ਦਰਸ਼ਨ ਪਿਖ ਤਹਿ ਜਾਹਰ। ਬਾਹਰ ਜਾਓਗੇ ਜਦੋਂ ਇਕੱਲੇ ਬਾਣੀ ਪੜ੍ਹਦੇ ਹੋਏ ਤੇ ਅਸੀਂ ਜਿਸ ਰੂਪ 'ਚ ਜਿਹੋ ਜਿਹੇ ਵਸਤਰਾਂ 'ਚ ਹੋਵਾਂਗੇ ਉਵੇਂ ਜ਼ਾਹਰ ਪ੍ਰਗਟ ਰੂਪ ਸਾਡਾ ਦੀਦਾਰ ਤੁਹਾਨੂੰ ਹੋਇਆ ਕਰੇਗਾ। ਸਿੱਖ ਦਾ ਪ੍ਰਣ ਹੈ ਕਿ ਮੈਂ ਦਰਸ਼ਨਾਂ ਤੋਂ ਬਗੈਰ ਕੁਝ ਖਾਣਾ ਨਹੀਂ, ਕੁਝ ਪੀਣਾ ਨਹੀਂ, ਤੇਰੇ ਤੋਂ ਬਗੈਰ ਮੈਨੂੰ ਚੰਗਾ ਨਹੀਂ ਲੱਗਦਾ। ਤੇ ਗੁਰੂ ਕਹਿੰਦਾ ਹੈ ਤੂੰ ਜਾ, ਇੰਨਾ ਪ੍ਰਣ ਤੂੰ ਕੀਤਾ ਹੈ ਤੇ ਨਿਭੇਗਾ, ਮੈਂ ਵੀ ਤੇਰੇ ਨਾਲ ਵਾਅਦਾ ਕਰਨਾ ਹੈ, ਜਿਹੜੇ ਰੂਪ ਚ ਹੋਵੇਗਾ ਤੈਨੂੰ ਦੀਦਾਰ ਹੁੰਦਾ ਰਹੇਗਾ। ਜਬ ਚਾਹੋ ਤਬ ਨਿਕਸਾ ਪਧਾਰੋ। ਜਦੋਂ ਭਾਈ ਸਾਹਿਬ ਤੁਹਾਨੂੰ ਦਰਸ਼ਨਾਂ ਦੀ ਆਸ ਹੋਵੇ ਕਿ ਹੁਣ ਮੈਂ ਸਤਿਗੁਰੂ ਦੇ ਸਰਗੁਣ ਸਰੂਪ ਦਾ ਨਿਰਗੁਣ ਰੂਪ ਚ ਹਮੇਸ਼ਾ ਤੁਹਾਡੇ ਨਾਲ ਹੈ, ਸਰਗੁਣ ਸਰੂਪ ਚ ਜਦੋਂ ਦੀਦਾਰ ਕਰਨਾ ਚਾਹੋਗੇ, ਦਰਸ਼ਨ ਕਰਨਾ ਚਾਹੋਗੇ, ਉਦੋਂ ਹੀ ਬਾਹਰ ਇਕੱਲੇ ਇਕਾਂਤ ਵੱਲ ਨੂੰ ਆਵੋ, ਭਾਈ ਸਾਹਿਬ ਦੀਦਾਰ ਹੋਵੇਗਾ। ਕਾਨਨ ਮੈਂ ਹਮ ਦਰਸਨੇ ਹਾਰੋ। ਤੇ ਜੰਗਲਾਂ ਦੇ ਵਿੱਚ ਇਕਾਂਤ, ਇਹ ਨਹੀਂ ਕਿ ਜੰਗਲਾਂ 'ਚ ਦੀਦਾਰ ਹੁੰਦਾ ਹੈ, ਭਾਵ ਸੀ ਇਕਾਂਤ, ਕਿਉਂਕਿ ਘਰ ਦੇ ਵਿੱਚ ਕੋਈ ਇੱਧਰੋਂ ਆ ਗਿਆ, ਹੁਣ ਵਰਗੇ ਪ੍ਰਬੰਧ ਨਹੀਂ ਕਿ ਇੰਨੇ ਇੰਨੇ ਕਮਰੇ ਹੋਣੇ ਜਾਂ ਇੰਨਾ ਇੰਨਾ ਪ੍ਰਬੰਧ ਹੋਣਾ। ਉਦੋਂ ਬਹੁਤੇ ਪਰਿਵਾਰ ਇੱਕ ਘਰ ਵਿੱਚ ਹੀ ਰਿਹਾ ਕਰਦੇ ਸਨ, ਵੱਡੇ ਪਰਿਵਾਰ। ਹੁਣ ਤਾਂ ਦੋ ਚਾਰ ਜੀ ਹੁੰਦੇ ਨੇ, ਜੇ ਇੱਕ ਨੌ ਪੁੱਤ ਵੀ ਹੋਵੇ ਤੇ ਉਹ ਵੀ ਮਾਂ ਬਾਪ ਨੂੰ ਦੂਜੇ ਪਾਸੇ ਰੋਟੀ ਪਕਾਉਂਦਾ ਹੁੰਦਾ ਹੈ। ਉਦੋਂ ਇਹੋ ਜਿਹਾ ਕੰਮ ਨਹੀਂ ਸੀ, ਵੱਡੇ ਵੱਡੇ ਪਰਿਵਾਰ ਇਕੱਠੇ ਹੁੰਦੇ ਸਨ। ਮਤਲਬ ਸੀ ਇਕਾਂਤ ਤੋਂ ਇਕਾਂਤ ਵਾਸ ਹੋਵੋਗੇ ਤੇ ਉਦੋਂ ਮੇਰਾ ਸਰਗੁਣ ਸਰੂਪ ਦਾ ਦੀਦਾਰ ਹੋਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਦਰਸ਼ਨ ਦੇਖੇ ਤੋਂ ਬਗੈਰ ਜੀਵਾ ਜਿਉਂਦੇ ਨਹੀਂ ਰਹਿ ਸਕਦੇ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਦਾਤਿਆ ਤੇਰਾ ਦੀਦਾਰ ਕਰਕੇ ਹੀ ਇਹ ਜੀਵਨ ਦੀ ਸਫਲਤਾ ਹੈ, ਇਹ ਜੀਵਨ ਮਿਲਿਆ ਹੀ ਤੇਰੇ ਦਰਸ਼ਨਾਂ ਲਈ। ਤਾਂ ਤਾਂ ਭਾਈ ਰਾਮ ਕੁੰਵਰ ਨੇ ਕਿਹਾ ਸੀ, ਮਹਾਰਾਜ ਭਾਵੇਂ ਪਰਿਵਾਰ ਵਿੱਚ ਭੇਜੋ, ਭਾਵੇਂ ਸੰਸਾਰ ਵਿੱਚ ਭੇਜੋ, ਬਸ ਮੇਰੀ ਕੋਈ ਮੰਗ ਨਹੀਂ, ਮੈਨੂੰ ਕੇਵਲ ਤੇਰਾ ਦੀਦਾਰ ਹੋਵੇ, ਤੇਰੇ ਬਚਨ ਅੰਦਰ ਵਸਦੇ। ਮਹਾਰਾਜ ਕਿਤੇ ਤੈਨੂੰ ਯਾਦ ਕਰ ਕਰਕੇ ਤੜਫਦਾ ਨਾ ਨਾ, ਮੇਰੀ ਮੰਜ਼ਲ ਮੈਨੂੰ ਸਾਹਮਣੇ ਦਿਸੇ, ਤੂੰ ਮੈਨੂੰ ਦਿਸਦਾ ਰਵੇਂ। ਤੇ ਦਾਤਾ ਮੈਨੂੰ ਕੋਈ ਸੰਸਾਰ, ਕੋਈ ਪਰਿਵਾਰ, ਕੋਈ ਕਾਰੋਬਾਰ ਮੇਰੇ ਜੀਵਨ ਦੀ ਬੇੜੀ ਨੂੰ ਡੋਬ ਨਹੀਂ ਸਕਦਾ, ਜਦੋਂ ਮੇਰੀ ਮੰਜ਼ਲ ਮੇਰਾ ਮਾਲਕ ਮੇਰੇ ਸਾਹਮਣੇ ਹੋਵੇ। ਪੂਰਨ ਕਰਮ ਹੋਏ ਪ੍ਰਭ ਮੇਰਾ, ਹੇ ਮੇਰੇ ਪ੍ਰਭੂ, ਮੇਰਾ ਕਰਮ ਕੀਤਾ ਹੋਇਆ ਜੀਵਨ ਸੰਸਾਰ ਦੇ ਵਿੱਚ ਜਿਹੜਾ ਹੈ ਚੱਲਣਾ, ਕਾਰੋਬਾਰ ਕਰਨਾ ਸਭ ਸਫਲਤਾਈ ਦੇ ਸਹਿਤ ਹੋਵੇ। ਇਹਦੀ ਸਫਲਤਾ ਤਾਂ ਆ ਜੇ ਮੰਜ਼ਲ ਨੂੰ ਪਾਉਂਦਾ, ਜੇ ਕੁਝ ਕਦਮਾਂ ਆਪਣੀ ਮੰਜ਼ਲ ਵੱਲ ਨੂੰ ਵੱਧਦਾ ਹੈ ਤਾਂ ਸਫਲਤਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਇਹ ਮੇਰੇ ਪ੍ਰਭੂ ਜੀ, ਇਹ ਮੇਰੀ ਬੇਨਤੀ ਸੁਣਨਾ ਕਰੋ, ਜਿਹੜੀ ਬੇਨਤੀ ਦਰਸ਼ਨਾਂ ਲਈ ਮੈਂ ਤੁਹਾਨੂੰ ਕਰਨਾ ਕੀਤੀ ਆ ਕਿ ਮੇਰੇ ਤੇ ਕਿਰਪਾ ਕਰੋ, ਮੇਰਾ ਇਹ ਜੀਵਨ ਜਿਹੜਾ ਤੇਰੀ ਕਿਰਪਾ ਦੇ ਨਾਲ ਸਫਲਾ ਹੋਵੇ। ਮੈਂ ਤੇਰੇ ਹਜ਼ੂਰ ਬੇਨਤੀ ਕਰਦਾ, ਸੁਣੋ ਬੇਨੰਤੀ ਠਾਕੁਰ ਮੇਰੇ, ਹੇ ਮੇਰੇ ਮਾਲਕ ਮੇਰੀ ਬੇਨਤੀ ਨੂੰ ਸੁਣ। ਜੀ ਜੰਤ ਤੇਰੇ ਧਾਰੇ, ਜਿੰਨੇ ਜੀਵ ਜੰਤੂ ਪਸ਼ੂ ਪੰਛੀ ਆਦ ਜਲ ਜੰਤੂ ਸਾਰੇ ਤੇਰੇ ਬਣਾਏ ਹੋਏ ਨੇ। ਰਾਖ ਪੈਜ ਨਾਮ ਆਪਣੇ ਕੀ, ਤੇਰਾ ਨਾਮ ਜਪਿਆ ਇਸ ਤਨ ਵਿੱਚ ਰਹਿੰਦੇ, ਇਹ ਸਰੀਰ ਵਿੱਚ ਰਹਿੰਦਿਆਂ ਹੋਇਆਂ, ਔਰ ਮਹਾਰਾਜ ਮੇਰੇ ਤੇ ਕਿਰਪਾ ਕਰ, ਆਪਣੇ ਨਾਮ ਦੀ ਲਾਜ ਰੱਖ। ਕਰਨ ਕਰਾਵਨ ਹਾਰੇ, ਸਾਰੇ ਕਾਰਨਾਂ ਦੇ ਕਰਾਉਣ ਵਾਲੇ ਮੇਰੇ ਮਾਲਕਾ, ਆਪਣੇ ਨਾਮ ਦੀ ਲੱਛ ਲਾਜ ਰੱਖ। ਔਰ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ, ਸਗਲ ਦਵਾਰ ਕੋ ਛੱਡ ਕੇ ਗਹਿਓ, ਗਹਿਓ ਮੈਂ ਨਾ ਹੁੰਦਾ ਪਕੜਨਾ, ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ, ਤੇਰਾ ਦੀਦਾਰ ਹੋਵੇ, ਤੇਰੇ ਦਾਸ ਸੇਵਕ ਹਾਂ, ਲਾਜ ਤੂੰ ਰੱਖ। ਦੇਹ ਨਾਮ ਕਰ ਆਪਣੇ ਚੇਰੇ, ਆਪਣਾ ਚੇਰਾ ਸੇਵਕ ਜਾਣ ਕੇ ਬਖਸ਼ਿਸ਼ ਕਰਕੇ ਨਾਮ ਹਿਰਦੇ ਚ ਬਖਸ਼, ਤੇ ਬਾਹਰੋਂ ਅੰਦਰੋਂ ਦੀਦਾਰ ਹੋਵੇ, ਅੰਦਰੋਂ ਬਾਹਰੋਂ ਟਿਕਾਊ ਹੋਵੇ, ਅੰਦਰੋਂ ਬਾਹਰੋਂ ਤੇਰੇ ਨਾਮ ਦੀ ਰੰਗਤ ਚੜ ਜਾਵੇ। ਸਾਡੇ ਤੇ ਕਿਰਪਾ ਕਰ।
ਸਾਨੂੰ ਨਾਮ ਦਾ ਦਾਨ ਦੇ। ਨਾਮ ਤੋਂ ਬਗੈਰ ਨਾ ਅੰਦਰ ਖੇੜਾ ਨਾ ਬਾਹਰ। ਇਹ ਵੱਖਰੀ ਗੱਲ ਏ ਕਿੰਨਾ ਕੋਈ ਜਪਦਾ, ਜਿੰਨਾ ਜਪਦਾ ਹੈ ਓਨੀ ਜੀਵਨ 'ਚ ਹਰਿਆਵਲਤਾ ਅੰਦਰ ਬਾਹਰ ਆਉਂਦੀ ਏ। ਤੇ ਜਿੰਨਾ ਪਾਣੀ ਫਸਲ ਨੂੰ ਨਾ ਮਿਲੇ, ਜਿੰਨਾ ਮਰਜ਼ੀ ਵਧੀਆ ਬੀਜ ਹੋਵੇ ਤੇ ਉਹ ਕੁਮਲਾਉਣ ਲੱਗ ਜਾਂਦਾ, ਮੁਰਝਾਉਣ ਲੱਗ ਜਾਂਦਾ ਆ। ਤੇ ਪਿਆਰਿਓ, ਜਿੰਨਾ ਮਰਜ਼ੀ ਵਧੀਆ ਸੰਸਾਰਿਕ ਤੌਰ ਤੇ ਮਨੁੱਖ ਵਿਚਰ ਰਿਹਾ ਹੋਵੇ, ਜੇ ਉਹਦੇ ਕੋਲ ਬਾਣੀ ਨਹੀਂ, ਨਾਮ ਨਹੀਂ, ਤੇ ਜੀਵਨ ਮੁਰਝਾਉਣ ਲੱਗ ਜਾਂਦਾ, ਬਾਹਰੋਂ ਵੀ ਤੇ ਅੰਦਰੋਂ ਵੀ ਤਲਖੀ ਚ ਆਉਣ ਲੱਗ ਜਾਂਦਾ ਤੇ ਬਾਹਰੋਂ ਵੀ ਤਲਖੀ ਦੇ ਵਿੱਚ ਆਉਂਦਾ ਹੈ। ਨਾਮ ਦੇਹ ਮੰਗੈ ਦਾਸ ਤੇਰਾ, ਤੇਰਾ ਦਾਸ ਸੇਵਕ ਕੁਝ ਨਹੀਂ ਮੰਗਦਾ। ਮਹਾਰਾਜ ਨਾਮ ਦੇ, ਸਾਡੇ ਤੇ ਕਿਰਪਾ ਕਰ, ਹਰ ਜੀਵਨ ਪਦ ਨਾਨਕ ਪ੍ਰਭ ਮੇਰਾ। ਮਹਾਰਾਜ ਸੱਚੇ ਪਾਤਸ਼ਾਹ, ਜੀਵਨ ਦੀ ਪਦਵੀ ਇਹ ਹੋ ਜਾਵੇ ਤੇਰੇ ਨਾਮ ਨੂੰ ਜਪਣ ਵਾਲੀ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਹੇ ਮੇਰੇ ਮਾਲਕ ਵਾਹਿਗੁਰੂ, ਮੈਨੂੰ ਕਿਸੇ ਦੀ ਸ਼ਰਨ ਵਿੱਚ ਨਾ ਜਾਣ ਦੇ, ਆਪਣੀ ਸ਼ਰਨ ਵਿੱਚ ਰਾਖ, ਆਪਣੇ ਕੋਲ ਰੱਖ। ਸ਼ਰਨ ਸਮਰੱਥ ਏਕ ਕੇਰੀ, ਦੂਜਾ ਨਹੀਂ ਠਾਉ, ਦੂਜੀ ਕੋਈ ਜਗ੍ਹਾ ਨਹੀਂ। ਅਰ ਸ਼ਰਨ ਪਰੇ ਕੀ ਰਾਖ ਦਿਆਲਾ, ਨਾਨਕ ਤੁਮਰੇ ਬਾਲ ਗੋਪਾਲਾ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਧਾ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੁਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਕਿਰਪਾ ਕਰ ਹੇ ਮਾਲਕਾ, ਸਾਡੇ ਤੇ ਆਪਣੀ ਸ਼ਰਨ ਵਿੱਚ ਰੱਖ, ਆਪਣੇ ਚਰਨਾਂ ਨਾਲ ਜੋੜ। ਗੁਰ ਪ੍ਰਸਾਦ ਕਿੰਨਾ ਵਿਰਲੇ ਜਾਤੇ, ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਰਹਿਮਤ ਨਾਲ। ਗੁਰੂ ਨੇ ਰਹਿਮਤ ਕੀ ਕੀਤੀ? ਅੰਦਰੋਂ ਅਗਿਆਨ ਦਾ ਅੰਧਕਾਰ ਕਟਿਆ, ਚੇਤਨ ਦੇ ਵਿੱਚ ਪ੍ਰਕਾਸ਼ ਕਰ ਦਿੱਤਾ। ਚਿੱਤ ਬਿਰਤੀ ਪ੍ਰਕਾਸ਼ ਵਾਲੀ ਹੋ ਗਈ, ਅੰਧਕਾਰ ਗਿਆ। ਇਹ ਕਿਰਪਾ ਹੋਈ ਗੁਰੂ ਦੀ, ਅੰਧਕਾਰ ਮਿਟਿਆ, ਭਰਮ ਭੇਦ ਮਿਟਿਆ, ਪ੍ਰਕਾਸ਼ ਹੋਇਆ। ਮਹਾਰਾਜ ਸੱਚੇ ਪਾਤਸ਼ਾਹ, ਕਿੰਨਾ ਵਿਰਲੇ ਜਾਤੇ, ਇਸ ਅਵਸਥਾ ਨੂੰ ਬਹੁਤਿਆਂ ਨੇ ਨਹੀਂ, ਕਿਸੇ ਵਿਰਲੇ ਨੇ ਜਾਣਿਆ ਹੈ। ਨ ਵਿਰਲੇ ਘਣੇ ਨਾਹੀ, ਫੈਲ ਫਕੜ ਪਰ ਫੈਲ ਫਕੜ ਸੰਸਾਰ। ਔਰ ਜਿਨ੍ਹਾਂ ਕੋਲ ਪ੍ਰਕਾਸ਼ ਉਹ ਬੜੇ ਥੋੜੇ ਨੇ। ਜਪਣ ਵਾਲੇ, ਤੁਰਨ ਵਾਲੇ, ਸੇਵਾ ਕਰਨ ਵਾਲੇ, ਜੁੜਨ ਵਾਲੇ ਬਹੁਤ ਨੇ। ਹਰ ਕੋਈ ਦਾਅਵਾ ਕਰਦਾ ਮੇਰੇ ਵਰਗਾ ਕੋਈ ਸਿੱਖ ਹੋਣਾ ਆ, ਤੇ ਜਿਹੜਾ ਹੋਵੇ ਨਾ ਉਹਦਾ ਦਾਅਵਾ ਕੋਈ ਨਹੀਂ ਹੁੰਦਾ। ਦਾਅਵੇ ਮੇਰੇ ਵਰਗੇ ਹੀ ਬੰਨ੍ਹਦੇ ਜਿਨ੍ਹਾਂ ਦੇ ਪੱਲੇ ਕੁਝ ਨਹੀਂ ਹੁੰਦਾ। ਉਹ ਕਹਿੰਦਾ ਮੈਂ ਦਾਅਵਾ ਕਰਦਾ ਆ ਐਂ ਹੋ ਜਾਏਗਾ। ਗੁਰੂ ਕਾ ਸਿੱਖ ਦਾਅਵਾ ਨਹੀਂ ਕਰਦਾ, ਭਰੋਸਾ ਕਰਦਾ ਹੈ ਕਿ ਮੇਰੇ ਪ੍ਰਭੂ ਨੇ ਬਾਂਹ ਪਕੜੀ, ਡੁੱਬਣ ਨਹੀਂ ਦਿੰਦਾ ਜਿਹਦੀ ਉਹ ਬਾਂਹ ਪਕੜ ਲੈ। ਮਹਾਰਾਜ ਤੇਰੀ ਕਿਰਪਾ ਨਾਲ ਇਹ ਜਾਣਿਆ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਹੇ ਮੇਰੇ ਮਿੱਤਰ ਵਾਹਿਗੁਰੂ, ਆ ਸਾਡੀ ਬੇਨਤੀ ਨੂੰ ਸੁਣੋ ਔਰ ਕਿਰਪਾ ਕਰੋ। ਚਰਨ ਕਮਲ ਵਸੈ ਮੇਰੇ ਚੀਤਾ, ਤੁਹਾਡੇ ਚਰਨ ਕਮਲ, ਕਮਲ ਦੀ ਨੁਮਾ ਕੋਮਲਤਾ ਦਾ ਘਰ, ਕਮਲ ਦੀਆਂ ਪੰਖੜੀਆਂ ਜਿਹੜੀਆਂ ਨਾ ਫੁੱਲ ਦੀਆਂ, ਉਹ ਅਜੇ ਵੀ ਰੜਕਣ ਗਈਆਂ, ਪਰ ਤੇਰਾ ਸ਼ਬਦ ਜਿਹੜਾ ਹੈ ਨਾ ਇਹ ਅੰਦਰ ਮਿਲ ਜਾਂਦਾ ਹੈ, ਰੜਕਦਾ ਨਹੀਂ, ਇਹਦੀ ਰੜਕ ਨਹੀਂ। ਉਹਨਾਂ ਪੱਤੀਆਂ ਨੂੰ ਮਸਲਣਾ ਪਏਗਾ ਫੇਰ ਵੀ ਰੜਕਣਗੀਆਂ, ਰਗੜਨਾ ਪਏਗਾ ਫੇਰ ਵੀ ਕੁਝ ਰਹਿ ਜਾਏਗਾ ਅੰਸ਼। ਮੇਰੇ ਵਾਹਿਗੁਰੂ ਤੇਰਾ ਸ਼ਬਦ ਹਿਰਦੇ ਵਿੱਚ ਕਣ ਕਣ ਵਿੱਚ ਵਸ ਜਾਂਦਾ ਹੈ। ਵਾਹਿਗੁਰੂ ਉਹ ਹਿਰਦੇ ਵਿੱਚ ਵਸੇ ਐਸਾ ਸ਼ਬਦ, ਤੇਰੇ ਸ਼ਬਦ ਸਰੂਪ ਚਰਨ ਨੇ। ਅਕਾਲ ਪੁਰਖ ਵਾਹਿਗੁਰੂ ਨਿਰਗੁਣ ਨੇ ਆਉਣਾ ਹੈ, ਉਹ ਬਾਹਰੀ ਨਹੀਂ, ਉਹਦੇ ਸ਼ਬਦ ਸਰੂਪ ਚਰਨ ਨੇ, ਉਹ ਹਿਰਦੇ 'ਚ ਵਸਾ, ਫਿਰ ਜਾ ਕੇ ਔਰ ਪਾਵਨਤਾ ਹੋਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਰ ਕੇ ਚਰਨ ਹਿਰਦੇ ਮੈਂ ਬਸੇ, ਹਰੀ ਦੇ ਚਰਨ ਹਿਰਦੇ ਵਿੱਚ ਜਦੋਂ ਸ਼ਬਦ ਸਰੂਪ ਵਸੇ, ਜਨਮ ਜਨਮ ਕੇ ਕਿਲਬਿਖ ਨਸੇ, ਜਨਮਾਂ ਜਨਮਾਂਤਰਾਂ ਦੇ ਦੁੱਖ ਨਾਸ ਹੋ ਗਏ। ਚਰਨ ਕਮਲ ਰਿੱਧ ਅੰਤਰ ਧਾਰੇ, ਹਿਰਦੇ ਚ ਵਸਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਨਕ ਏਕ ਕਰੇ ਅਰਦਾਸ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਾਲਕਾ ਮੈਂ ਤੇਰੇ ਚਰਨਾਂ ਵਿੱਚ ਇੱਕ ਅਰਜ਼ੋਈ, ਇੱਕ ਬੇਨਤੀ ਪ੍ਰਾਰਥਨਾ ਕਰਦਾ ਆਂ, ਵਿਸਰ ਨਾਹੀ ਪੂਰਨ ਗੁਣ ਤਾਸ। ਹੇ ਗੁਣਾਂ ਦੇ ਖਜ਼ਾਨੇ ਮੇਰੇ ਵਾਹਿਗੁਰੂ, ਤੂੰ ਸਾਨੂੰ ਭੁੱਲੇ ਨਾ, ਸਾਡੇ ਤੇ ਕਿਰਪਾ ਇਹ ਕਰ ਕਿ ਤੂੰ ਸਾਨੂੰ ਭੁੱਲੇ ਨਾ, ਹਰ ਵਕਤ ਤੇਰਾ ਚੇਤਾ ਰਹੇ। ਸਾਨੂੰ ਪਰਿਵਾਰ ਚੇਤੇ ਆ ਜੀ, ਭਾਵੇਂ ਅਸੀਂ ਵਿਦੇਸ਼ ਚੱਲ ਜਾਈਏ ਤੇ ਭਾਵੇਂ ਦੇਸ਼ ਵਿੱਚ ਹੋਈਏ ਤੇ ਭਾਵੇਂ ਘਰ ਹੋਈਏ ਤੇ ਭਾਵੇਂ ਘਰੋਂ ਬਾਹਰ ਹੋਈਏ, ਕਾਰੋਬਾਰ ਵੀ ਚੇਤੇ ਤੇ ਸਾਡੇ ਰਿਸ਼ਤੇਦਾਰ ਵੀ ਚੇਤੇ ਕਿ ਕਿੰਨਿਆਂ ਨੂੰ ਮੈਂ ਫੋਨ ਕਰਨਾ ਹੈ ਤੇ ਕਿੰਨਿਆਂ ਨੂੰ ਕਰ ਲਿਆ, ਕਿੰਨਿਆਂ ਦੀ ਖੈਰੀਅਤ ਪੁੱਛਣੀ ਹੈ ਤੇ ਕਿੰਨਿਆਂ ਨਾਲ ਮੋਹ ਮੁਲਾਜ਼ਾ ਰੱਖਣਾ ਹੈ। ਇਹ ਸਭ ਕੁਝ ਚੇਤੇ ਹੈ। ਸਭ ਕਿਛ ਆਪਣਾ ਕਰ ਕਰ ਰਾਖਿਆ, ਇੱਕ ਰਾਮ ਪਰਾਇਆ। ਰੱਬ ਨਾਲ ਕੋਈ ਮਤਲਬ ਨਹੀਂ, ਉਹਨੂੰ ਮੈਂ ਦੋ ਟਾਈਮ ਜਪਿਆ ਹੈ ਕਿ ਨਹੀਂ, ਉਹਦੇ ਅੱਗੇ ਅਰਜ਼ੋਈ ਕੀਤੀ ਹੈ ਕਿ ਨਹੀਂ, ਉਹਦੇ ਤੋਂ ਕਿਰਪਾ ਕਰਵਾਉਣ ਵਾਸਤੇ ਬੇਨਤੀ ਕੀਤੀ ਹੈ ਕਿ ਨਹੀਂ।
ਉਹਦੇ ਨਾਲ ਕੋਈ ਮਤਲਬ ਨਹੀਂ। ਮਹਾਰਾਜ ਤੂੰ ਕਿਰਪਾ ਕਰ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹਰ ਸਿੱਖ ਦੇ ਅੰਦਰੋਂ ਆਵਾਜ਼ ਨਿਕਲੇ ਕਿ ਦਾਤਾ ਤੂੰ ਨਾ ਭੁੱਲੇ ਤੇ ਤੂੰ ਸਾਨੂੰ ਨਾ ਵਿਸਾਰੀ। ਅਸੀਂ ਰੱਬ ਨੂੰ ਭੁੱਲੇ ਹੋਏ ਹਾਂ। ਬਹੁਤਾਤ ਅੰਦਰ ਗੁਸਤਾਖੀ ਮਾਫ, ਬੜੀਆਂ ਉਹ ਰੰਗ ਰਤੜੀਆਂ ਰੂਹਾਂ ਹੁੰਦੀਆਂ ਨੇ ਸਰੋਤੇ ਜਨਾਂ ਅੰਦਰ ਜਿਹੜੀਆਂ ਪ੍ਰਭੂ ਨੂੰ ਭੁੱਲਦੀਆਂ ਨਹੀਂ, ਪਰ ਬਹੁਤਾਤ ਅੰਦਰ ਮੇਰੀ ਤਰ੍ਹਾਂ ਅਸੀਂ ਰੱਬ ਨੂੰ ਭੁੱਲੇ। ਤੇ ਜਿੰਨਾ ਚਿਰ ਅਸੀਂ ਭੁੱਲੇ ਕੁਝ ਨਹੀਂ, ਜਿੱਦਣ ਉਹਨੇ ਆਪਣੀ ਲਿਖਤ ਵਿੱਚੋਂ ਸਾਨੂੰ ਕੱਢ ਦਿੱਤਾ ਨਾ, ਆਪਣੇ ਚਿੱਤ ਵਿੱਚੋਂ ਕੱਢ ਦਿੱਤਾ, ਖਿਆਲ ਵਿੱਚੋਂ ਸਾਨੂੰ ਕੱਢ ਦਿੱਤਾ, ਉਦਣ ਸਾਡਾ ਰਹਿਣਾ ਕੱਖ ਨਹੀਂ ਜੇ। ਜਿੱਦਣ ਉਹਦੇ ਵਿੱਚੋਂ ਅਸੀਂ ਉਹਦੀ ਗਿਣਤੀ ਵਿੱਚ ਹਾਂ, ਉਹਦੀ ਹਰ ਇੱਕ ਜੀਵ ਤੇ ਨਜ਼ਰ ਹੈ, ਕਿਹੜਾ ਕੀ ਕਰ ਰਿਹਾ ਹੈ, ਕਿੱਥੇ ਚੱਲ ਰਿਹਾ ਹੈ, ਕੀ ਵੇਖਦਾ ਹੈ, ਕੀ ਕਰਦਾ ਹੈ, ਕਿਉਂਕਿ ਪ੍ਰਭੂ ਸਾਰਿਆਂ ਨੂੰ ਦੇਖਦਾ, ਉਹ ਸਦ ਸੁਣਦਾ ਸਦ ਵੇਖਦਾ, ਉਹ ਵੇਖਦਾ ਪਿਆ ਹੈ, ਉਹਦੀ ਨਜ਼ਰ ਵਿੱਚ ਆ। ਤੇ ਜਿੱਦਣ ਉਹਦੀ ਨਜ਼ਰੋਂ ਲਹਿ ਗਏ ਨਾ, ਤੇ ਫਿਰ ਰਹਿਣਾ ਕੁਝ ਨਹੀਂ ਹੈ। ਉਹਦੇ ਅੱਗੇ ਅਰਜ਼ੋਈ ਕਰੀਏ, ਮਹਾਰਾਜ ਤੂੰ ਸਾਨੂੰ ਭੁੱਲੇ ਨਾ ਤੇ ਤੂੰ ਸਾਨੂੰ ਚੇਤੇ ਆਵੇਂ, ਇਹ ਸਾਡੇ ਵਿੱਚ ਸ਼ਕਤੀ ਵੀ ਨਹੀਂ ਹੈ। ਤੂੰ ਕਿਰਪਾ ਕਰ ਕਿ ਅਸੀਂ ਤੇਰਾ ਨਾਮ ਜਪ ਜਪਦੇ ਰਹੀਏ, ਤੇਰਾ ਚਿੰਤਨ ਕਰਦੇ ਰਹੀਏ, ਕਦੇ ਤੂੰ ਸਾਨੂੰ ਵਿਸਰੇ ਨਾ, ਸਾਡੇ ਤੇ ਰਹਿਮਤ ਕਰ। ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੀ ਸਰਕਾਰ ਨੇ ਆ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ ਸਾਨੂੰ ਸੂਝ-ਬੂਝ ਬਖਸ਼ੀ ਆ ਕਿ ਜੀਵਨ ਉਹਦੇ ਦਰਸ਼ਨਾਂ ਲਈ ਮਿਲਿਆ, ਉਹਦਾ ਦੀਦਾਰ ਕਰਿਆ ਕਰੀਏ, ਉਹਦੇ ਦਰਸ਼ਨ ਕਰਿਆ ਕਰੀਏ, ਜਿੱਥੇ ਸਰਗੁਣਤਾ ਸਹਿਤ ਬਾਹਰੋਂ ਅੰਦਰੋਂ ਵੀ ਜੁੜਿਆ ਕਰੀਏ, ਅੰਦਰੋਂ ਵੀ ਕੁਝ ਨਾ ਕੁਝ ਤੁਰਿਆ ਕਰੀਏ। ਬਹੁਤ ਵਾਰ ਅਸੀਂ ਬਹੁਤ ਅਸਥਾਨਾਂ ਦੇ ਤੇ ਗੁਰੂ ਕੇ ਅਸਥਾਨਾਂ ਦੇ ਦੀਦਾਰ ਕਰਦੇ ਚੱਲ ਕੇ ਤੁਰ ਕੇ ਜਾਂਦੇ ਹਾਂ ਤੇ ਬੜੇ ਫਖਰ ਨਾਲ ਵੀ ਕਹਿੰਦੇ, ਮੈਂ ਇੰਨੀ ਵੇਰ ਫਲਾਨੇ ਅਸਥਾਨ ਤੇ ਜਾ ਆਇਆ। ਗੁਰਮੁਖੋ, ਅਸਥਾਨਾਂ ਤੇ ਜਾਏ ਬਹੁਤ ਚੰਗੀ ਗੱਲ ਆ, ਜਾਣਾ ਚਾਹੀਦਾ। ਉੱਥੋਂ ਕਿਤੇ ਨਾ ਕਿਤੇ ਚੋਟ ਕੋਈ ਵੱਜ ਜਾਏ ਤੇ ਮਨ ਉਸ ਪਾਸੇ ਨੂੰ, ਮਾਲਕ ਵੱਲ ਨੂੰ ਮੁੜ ਪਏ। ਬਹੁਤਾਤ ਅੰਦਰ ਅੰਦਰੋਂ ਅਸੀਂ ਉੱਥੇ ਹੀ ਖੜੇ ਹਾਂ ਜਿੱਥੇ ਪਹਿਲਾਂ ਸਾਂ। ਇਹ ਧਿਆਨ ਲਾਇਆ ਕਰੋ ਕਿ ਬਈ ਹੁਣ ਇੱਥੇ ਜਾ ਕੇ ਆਏ, ਇੰਨੀ ਯਾਤਰਾ ਕੀਤੀ, ਨਾਮ ਜਪਿਆ, ਗੁਰਦੁਆਰੇ ਮੰਦਰ ਮਸਜਿਦ ਜਾਂਦਿਆਂ ਨੂੰ ਇੰਨਾ ਸਮਾਂ ਹੋ ਗਿਆ ਕਿ ਸਾਡੇ ਵਿਚਾਰ, ਸਾਡੇ ਖਿਆਲ, ਸਾਡੇ ਮਿੱਤਰ, ਸਾਡੀ ਬੈਠਣੀ, ਸਾਡਾ ਆਉਣਾ ਜਾਣਾ, ਖਾਣਾ ਪੀਣਾ ਪਹਿਨਣਾ ਪਹਿਲਾਂ ਵਰਗਾ ਹੈ ਜਿਹੋ ਜਿਹਾ ਜਦੋਂ ਅਸੀਂ ਨਹੀਂ ਸੀ ਇਸ ਪਾਸੇ ਨੂੰ ਤੁਰੇ? ਕਿ ਗੱਲਾਂ ਬਾਤਾਂ ਸਾਡੀਆਂ ਉਹੋ ਜਿਹੀਆਂ ਨੇ? ਜੇ ਉਹੋ ਜਿਹੀਆਂ ਨੇ, ਗੁਸਤਾਖੀ ਮਾਫ, ਫਿਰ ਕੁਝ ਨਹੀਂ ਜੇ ਬਦਲਿਆ। ਜੇ ਬਦਲ ਗਿਆ ਐਸਤਾ ਐਸਤਾ ਕੁਝ ਸੰਗ, ਬਦਲ ਗਏ ਬੋਲ, ਬਦਲ ਗਏ ਵਿਚਾਰ, ਬਦਲ ਗਿਆ ਖਾਣਾ, ਬਦਲ ਗਿਆ ਮਾੜਿਆਂ ਨਾਲ ਆਉਣਾ ਤੇ ਜਾਣਾ, ਔਰ ਅੱਛਾਈ ਆਉਣ ਲੱਗ ਪਈ, ਚੰਗੇ ਵਿਚਾਰ ਔਰ ਚੰਗੇ ਪਾਸੇ ਨੂੰ ਤੁਰ ਪਿਆ, ਤੇ ਫਿਰ ਸਮਝ ਲਿਓ ਬਦਲਾਅ ਆਉਣ ਲੱਗ ਪਿਆ, ਕੋਈ ਸਫ਼ਰ ਤੈਅ ਕਰਨ ਲੱਗ ਪਿਆ। ਹੁਣ ਮੈਂ ਜਲਦੀ ਨਾਲ ਮੰਜ਼ਲ ਸਤਿਗੁਰੂ ਨੂੰ ਮਿਲਾਂ, ਫਿਰ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ, ਸਾਹਿਬ ਦੇ ਬਚਨ ਜਾਨ ਹਿਰਦਿਆਂ ਚ ਵਸਾਵਣੇ। ਦਾਸ ਪਾਸੋਂ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸੰਗਤ ਸਤਿਗੁਰੂ ਬਖਸ਼ਣ ਯੋਗੋਂ ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।